ਸਤਿ ਸ੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ। ਉਸ ਦੇ ਨਾਲ ਨਾਲ ਜੋ ਸਰਕਾਰ M E P ਨੂੰ ਘਟਾਉਣ ਤੇ ਵਿਚਾਰ ਕਰ ਰਹੀ ਹੈ, ਕੀ ਉਹ M E P ਘਟਣ ਤੇ ਜੋ ਝੋਨੇ ਦੀਆਂ ਮੌਕੇ ਤੇ ਕੀਮਤਾਂ ਚੱਲ ਰਹੀਆਂ ਨੇ, ਖਾਸ ਤੌਰ ਤੇ ਬਾਸਮਤੀ ਦੀ ਪੰਦਰਾਂ ਸੌ ਨੌ ਕਿਸਮ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਜੋ ਰੇਟ ਇਸ ਵਾਰ ਕਿਸਾਨਾਂ ਨੂੰ ਘੱਟ ਮਿਲ ਰਿਹਾ। ਜਿਵੇਂ ਕਿ ਪਿਛਲੇ ਸਾਲ ਸ਼ੁਰੂਆਤ ਹੀ ਜੋ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਤੋਂ ਹੋਈ ਸੀ ਤੇ ਇਸ ਵਾਰੀ ਜੋ ਰੇਟ ਹੈ ਬਾਈ ਸੌ ਤੋਂ ਲੈ ਕੇ ਪੱਚੀ ਸੌ, ਉਹ ਵੀ ਚੰਗੀ ਕਿਸਮ ਜੇ ਬਾਜ਼ਾਰ 'ਚ ਲੈ ਕੇ ਜਾਂਦੇ ਹਾਂ, ਵਧੀਆ ਕੁਆਲਿਟੀ ਹੈ ਤਾਂ ਉਹਦਾ ਰੇਟ ਮਿਲ ਰਿਹਾ। ਤੇ ਕੀ M E P ਘਟਣ ਤੇ ਇਹ ਰੇਟਾਂ 'ਚ ਵਰਿੱਧੀ ਹੋਏਗੀ ਜਾਂ ਕਿਸਾਨਾਂ ਨੂੰ ਇਹਦਾ ਫਾਇਦਾ ਹੋਏਗਾ, ਇਸ ਤੇ ਵੀ ਆਪਾਂ ਪੂਰਨ ਤੌਰ ਤੇ ਇਸ ਵੀਡੀਓ 'ਚ ਚਰਚਾ ਕਰਾਂਗੇ।
ਇਸ ਦੇ ਨਾਲ ਨਾਲ ਜੋ ਮੌਕੇ ਤੇ ਮੰਡੀ 'ਚ ਰੇਟ ਚੱਲ ਰਹੇ ਨੇ, ਉਹਦੇ ਤੇ ਵੀ ਚਰਚਾ ਕਰਦੇ ਹਾਂ।
ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਮੰਡੀ ਰੇਟਾਂ ਦੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਗੱਲ ਕਰਦੇ ਹਾਂ M E P ਯਾਨੀ ਕਿ minimum export price, ਜੋ ਕਿ ਸਰਕਾਰ ਵੱਲੋਂ ਨਿਰਧਾਰਿਤ ਕੀਤਾ ਜਾਂਦਾ ਤੇ ਇਸ ਰੇਟ ਦੇ ਉੱਪਰ, ਇਸ ਰੇਟ ਤੋਂ ਘੱਟ ਜੇ ਕੋਈ ਵਪਾਰੀ ਐਕਸਪੋਰਟ ਨਹੀਂ ਕਰ ਸਕਦਾ। ਤੇ ਇਹਨੂੰ ਸਰਕਾਰ ਨੇ ਪਿਛਲੇ ਸਾਲ ਬਾਰਾਂ ਸੌ ਡਾਲਰ ਪ੍ਰਤੀ ਟਨ ਤੋਂ ਘਟਾ ਕੇ ਸਾਢੇ ਨੌ ਸੌ ਡਾਲਰ ਪ੍ਰਤੀ ਟਨ ਕਰ ਦਿੱਤਾ ਸੀ। ਪਰ ਇਸ ਵਾਰ ਫਿਰ ਜੋ ਚਾਵਲ ਦੀਆਂ ਘਰੇਲੂ ਕੀਮਤਾਂ ਨੇ, ਯਾਨੀ ਕਿ ਇੰਡੀਆ ਦੇ ਵਿੱਚ ਜੋ ਕੀਮਤਾਂ ਨੇ, ਉਹ ਚੰਗੀਆਂ ਨਹੀਂ ਮਿਲ ਰਹੀਆਂ ਤੇ ਇਹਦੇ ਕਰਕੇ ਜੋ ਯੂਪੀ ਦੇ ਤੇ ਹੋਰ ਜੋ ਆੜ੍ਹਤੀ ਐਸੋਸੀਏਸ਼ਨ ਹੈ, ਕਿਸਾਨ ਨੇ, ਉਹ ਲਗਾਤਾਰ ਹੜਤਾਲ ਕਰ ਰਹੇ ਨੇ, ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਇਹ ਸਾਢੇ ਨੌ ਸੌ ਡਾਲਰ ਪ੍ਰਤੀ ਟਨ ਤੋਂ ਘਟਾ ਕੇ ਇਹਨੂੰ ਹੋਰ ਥੱਲੇ ਲੈ ਕੇ ਆਇਆ ਜਾਵੇ ਤਾਂ ਜੋ ਵਪਾਰੀਆਂ ਵਪਾਰੀ ਵੀਰ ਨੇ ਉਹਨਾਂ ਨੂੰ ਐਕਸਪੋਰਟ ਕਰਨ ਦੇ ਵਿੱਚ ਆਸਾਨੀ ਹੋ ਸਕੇ ਤੇ ਉਹਦੇ ਨਾਲ ਜੋ ਘਰੇਲੂ ਇੰਡੀਆ ਦੇ ਵਿੱਚ ਵੀ ਕੀਮਤਾਂ ਨੇ ਉਹਦੇ 'ਚ ਵੀ ਵਰਿੱਧੀ ਹੋ ਸਕੇ। ਸਰਕਾਰ ਇਹਦੇ 'ਤੇ ਵਿਚਾਰ ਕਰ ਰਹੀ ਹੈ ਤੇ ਸੋ ਪਹਿਲੇ ਰਾਊਂਡ ਦੀ ਜੋ ਚਰਚਾ ਹੋ ਹੋ ਚੁੱਕੀ ਹੈ, ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ 'ਤੇ ਕੋਈ ਨਾ ਕੋਈ ਠੋਸ ਫੈਸਲਾ ਸਰਕਾਰ ਲੈ ਸਕਦੀ ਹੈ। ਸੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਦੱਸਿਆ ਕਿ ਜੋ ਬਾਹਰ ਚਾਵਲ ਦੀ ਮੰਗ ਕਾਫੀ ਜ਼ਿਆਦਾ, ਖਾਸ ਤੌਰ 'ਤੇ basmati rice ਦੀ ਜੋ ਮੰਗ ਹੈ ਉਹ ਕਾਫੀ ਜ਼ਿਆਦਾ, ਤੇ ਉਹਦੇ ਨਾਲ ਐਕਸਪੋਰਟ ਦੀਆਂ ਕੀਮਤਾਂ ਘਟਣ ਕਰਕੇ ਜੋ ਮੰਗ ਇੱਥੋਂ ਦੀ ਇੰਡੀਆ ਦਾ ਜੋ ਮਾਲ ਹੈ ਉਹ ਪੂਰਾ ਕਰ ਸਕਦਾ। ਅਤੇ ਇਹਦੇ ਨਾਲ ਨਾਲ ਜੋ ਚਾਵਲ ਦੀ ਪਰਸੈਂਟੇਜ ਹੈ ਦਸ ਪਰਸੈਂਟ, ਜੇ ਏਰੀਏ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੀ ਵ੍ਰਿੱਧੀ ਹੋਈ ਹੈ ਪਿਛਲੇ ਸਾਲ ਨਾਲੋਂ। ਸੋ ਇਹਦਾ ਐਕਸਪੋਰਟ ਦਰਾਂ ਦੇ ਵਿੱਚ ਕਮੀ ਆਉਣੀ ਚਾਹੀਦੀ, ਜਿਹਦੇ ਨਾਲ ਐਕਸਪੋਰਟ ਖੁੱਲ੍ਹ ਸਕੇ ਅਤੇ ਘਰੇਲੂ ਕੀਮਤਾਂ ਦੇ ਵਿੱਚ ਕਿਸਾਨਾਂ ਨੂੰ ਅਤੇ ਵਪਾਰੀਆਂ ਨੂੰ ਇਹਦਾ ਫਾਇਦਾ ਮਿਲ ਸਕੇ। ਸੋ ਵੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਕੀਮਤਾਂ ਐਮ ਈ ਪੀ ਦੀਆਂ ਘਟਣਗੀਆਂ ਜਾਂ ਨਹੀਂ। ਤੁਸੀਂ ਵੀ ਇਹਦੇ 'ਤੇ ਆਪਦਾ ਵਿਚਾਰ ਦੇ ਸਕਦੇ ਹੋ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜੋ ਮੌਕੇ 'ਤੇ ਹਰਿਆਣਾ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ। ਅਤੇ ਸਭ ਤੋਂ ਪਹਿਲੇ ਗੱਲ ਕਰਦੇ ਹਾਂ ਸਰਸਾ ਦੀ, ਤਾਂ ਸਰਸਾ 'ਚ ਪੰਦਰਾਂ ਸੌ ਨੌ ਨਵੀਂ ਦਾ ਰੇਟ ਜੋ ਹੈ ਚੌਵੀ ਸੌ ਪੰਜਾਹ ਤੋਂ ਲੈ ਕੇ ਪੱਚੀ ਸੌ ਪੰਦਰਾਂ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਚੱਲ ਰਿਹਾ ਹੈ। ਤਾਂ ਪਹਿਲੇ ਵੀ ਜਿਵੇਂ ਕਿ ਆਪਾਂ ਗੱਲ ਕੀਤੀ ਸੀ, ਪਿਛਲੇ ਸਾਲ ਨਾਲੋਂ ਸ਼ੁਰੂਆਤੀ ਦਿਨਾਂ ਦੇ ਵਿੱਚ ਇਹ ਰੇਟ ਕਾਫੀ ਘੱਟ ਹੈ। ਉਸ ਤੋਂ ਬਾਅਦ ਗੱਲ ਕਰੀਏ ਰਤੀਆ ਮੰਡੀ ਦੀ, ਪੰਦਰਾਂ ਸੌ ਨੌ ਕੰਬਾਈਨ ਵਾਲਾ ਪੱਚੀ ਸੌ ਇਕਵੰਜਾ ਰੁਪਏ ਪ੍ਰਤੀ ਕੁਆਂਟਲ। ਲਾਡਵਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ। ਸੁਪਰ ਬਵੰਜਾ ਝੋਨਾ ਚੌਵੀ ਸੌ ਰੁਪਏ ਪ੍ਰਤੀ ਕੁਆਂਟਲ। ਅੰਮ੍ਰਿਤਸਰ ਸਾਹਿਬ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਪੱਚੀ ਸੌ ਇਕਵੰਜਾ ਰੁਪਏ ਪ੍ਰਤੀ ਕੁਆਂਟਲ। ਫਤਿਹਾਬਾਦ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਹੱਥ ਵਾਲਾ ਪੱਚੀ ਸੌ ਪੰਜਾਹ ਰੁਪਏ। ਕਰਨਾਲ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਛੱਬੀ ਸੌ ਪੱਚੀ ਰੁਪਏ। ਘਰੌਂਡਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਛੱਬੀ ਸੌ ਪਚਾਸੀ ਰੁਪਏ। ਐਲਨਾਬਾਦ ਕੰਬਾਈਨ ਵਾਲਾ ਪੰਦਰਾਂ ਸੌ ਨੌ ਚੌਵੀ ਸੌ ਇਕਵੰਜਾ ਰੁਪਏ। ਇੰਦਰੀ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਪੰਦਰਾਂ ਰੁਪਏ। ਰਾਦੋੜ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਸਤਾਈ ਸੌ ਪਚਵੰਜਾ ਰੁਪਏ। ਸੁਪਰ ਬਵੰਜਾ ਛ ਬਾਈ ਸੌ ਸੱਠ ਰੁਪਏ ਪ੍ਰਤੀ ਕੁਆਂਟਲ। ਨਰੇਲਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਛੱਬੀ ਸੌ ਇਕਹੱਤਰ ਰੁਪਏ। ਬਟਾਲਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਪੱਚੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਸੀ ਜੋ ਮੌਕੇ 'ਤੇ ਮੰਡੀ 'ਚ ਰੇਟ ਚੱਲ ਰਹੇ ਨੇ। ਜੇ ਤੁਸੀਂ ਵੀ ਆਪਦਾ ਝੋਨਾ ਮੰਡੀ ਦੇ ਵਿੱਚ ਵੇਚਿਆ, ਕੋਈ ਅਗੇਤੀ ਕਿਸਮ ਬੀਜੀ ਹੈ ਅਤੇ ਮੰਡੀ ਦੇ ਵਿੱਚ ਵੇਚੀ ਹੈ, ਤਾਂ ਕਿਰਪਾ ਕਰਕੇ ਕਮੈਂਟਾਂ 'ਚ ਆਪਦਾ ਸ਼ਹਿਰ ਅਤੇ ਰੇਟ ਜੋ ਲੱਗਿਆ ਉਹ ਜ਼ਰੂਰ ਸਾਂਝਾ ਕਰਿਆ ਕਰੋ। ਅਤੇ ਇਸ ਦੇ ਨਾਲ ਨਾਲ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ। ਅਤੇ ਨਾਲ ਹੀ ਖੇਤੀਬਾੜੀ ਅਪਡੇਟ ਵਾਸਤੇ Farmer's Welfare Hub ਦੇ YouTube channel ਅਤੇ Facebook page ਨੂੰ ਵੀ ਲਾਈਕ ਅਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।